ਹਾਂਜੀ, welcome ਸਭ ਦਾ ਆਪਣੇ ਇੱਕ ਹੋਰ ਨਵੇਂ ਵਲੌਗ ਦੇ ਵਿੱਚ। ਲਓ ਜੀ, ਵਲੌਗ ਕਰਤਾ ਸਟਾਰਟ। ਆ ਸਵੇਰੇ ਸਵੇਰੇ ਆਪਾਂ ਬੱਚੇ ਇੱਧਰ ਸਾਰੇ ਤਾੜਤੇ ਸੀਗੇ ਛੋਟੇ, ਤੇ ਚੋਗੇ ਜਿਹੜੇ ਵੱਡੇ ਕਬੂਤਰ ਆ ਬੱਚਿਆਂ ਵਾਲੇ, ਉਹਨਾਂ ਨੂੰ ਪਾਏ ਸੀ ਸਰੋਂ ਕਣਕ। ਮੈਂ ਕਿਹਾ ਇਹ ਨਾ ਖਾ ਲੈਣ, ਮੁੜ ਕੇ ਇਹ ਉੱਥੇ ਪਾਣੀ ਭਾਲਣਗੇ। ਇੱਕੋ ਟਾਈਮ ਦਾਣਾ ਪਾਇਆ ਕਰਾਂਗੇ ਉਹਨਾਂ ਨੂੰ। ਇੱਕੋ ਟਾਈਮ ਜਦੋਂ ਦਾਣਾ ਪਾਉਂਦੇ ਆ, ਵਧੀਆ ਖਾਂਦੇ ਆ। ਫਿਰ ਉਡਾਈਏ ਹੁਣ ਬੱਚੇ, ਬੱਚੇ ਉਡਾਈਏ ਹੁਣ ਜਿਹੜੇ ਆਪਾਂ ਅੱਠ ਇੱਧਰੋਂ ਉਡਾਉਣੇ ਹੁੰਦੇ ਆ। ਤੇ ਇੱਧਰ ਆਹ ਕਬੂਤਰ ਨੇ ਚੋਗਾ ਆਪਦਾ ਇਕੱਠਾ ਕਰ ਲਿਆ ਐਨ ਪੂਰਾ, ਇਹਨੂੰ ਭੇਜ ਦਈਏ ਦੂਜੇ ਖੁੱਡੇ 'ਚ। ਕਬੂਤਰੀ ਨੇ ਵੀ ਚੋਗਾ ਬੱਚਿਆਂ ਵਾਸਤੇ ਇਕੱਠਾ ਕਰ ਲਿਆ। ਇਹ ਹੁਣ ਆਪੇ ਚੋਗਾ ਦੇ ਦੇਣਗੇ ਉਹ ਬੱਚਿਆਂ ਨੂੰ, ਇਹ ਆਹ ਬੱਚਿਆਂ ਨੂੰ ਚੋਗਾ ਦੇ ਦੇਣਗੇ। ਇਹ ਇਹ ਆਪਾਂ ਇੱਧਰ ਛੱਡ ਦਿੰਦੇ ਹੁੰਦੇ ਆ, ਸਾਰਿਆਂ ਨੂੰ ਚੋਗਾ ਦੇ ਦਿੰਦੇ ਹੁੰਦੇ ਆ। ਹੁਣ ਅੱਠ ਬੱਚੇ ਫੜ ਕੇ ਮੈਂ ਪਾਵਾਂ ਕਿਹੜਾ ਪਿੰਜਰੇ 'ਚ? ਆਹ ਪਿੰਜਰੇ 'ਚ ਪਾ ਲੈਂਦੇ, ਵੱਡਾ ਪਿੰਜਰਾ ਇਹ। ਇਹ 'ਚ ਪਾ ਲੈਣੇ ਅੱਠ ਬੱਚੇ ਤੇ ਅੱਠਾਂ ਨੂੰ ਆਪਾਂ ਥੱਲੋਂ ਹੀ ਉਡਾ ਦੇਣਾ। ਹਾਂ ਵੀ ਕਿਹੜਾ ਆਉਣਾ ਚਾਹੁੰਦਾ ਪਹਿਲੇ ਤੇ? ਆਇਆ ਵੀ ਹਰੀ ਪੇਟੀ, ਤੂੰ ਆ ਜਾ। ਸਾਰਿਆਂ ਨੂੰ ਆਈਂ ਕਿਹਾ ਬਸ ਮੈਂ ਤਾੜ ਦਵਾਂ। ਅੱਠ ਬੱਚੇ ਆਪਾਂ ਉਡਾ ਤੇ, ਤੇ ਅੱਜ ਤਿੰਨ ਨਵੇਂ ਆ ਵੀ ਲੈ ਕੇ ਚੱਲਦੇ ਇਹਨਾਂ ਨੂੰ ਅੱਧਾ ਘੰਟਾ ਧੁੱਪ ਲਵਾ ਦਾਂਗੇ ਤੇ ਵਾਪਸ ਥੱਲੇ ਲਿਆਵਾਂਗੇ। ਆਹ ਦਸ ਬੱਚਿਆਂ ਚੋਂ ਆਪਾਂ ਤਿੰਨ ਚਾਰ ਉਡਾਉਣੇ ਆ ਪੱਕੇ, ਚਾਰ ਤਾਂ ਪੱਕੇ ਉਡਾਉਣੇ ਆ, ਛੇਵਾਂ ਤੇ ਚਾਰ ਤਾਂ ਪੱਕੇ ਉਡਾਉਣੇ ਆ, ਪੰਜਵਾਂ ਤੇ ਛੇਵਾਂ ਸ਼ਾਇਦ ਉਡਾ ਦਈਏ ਜੇ ਉੱਡਣਗੇ ਆਪੇ। ਥੋੜ੍ਹਾ ਛੇੜ ਕੇ ਦੇਖ ਲਾਂਗੇ ਤੇ ਇਹਨਾਂ ਨੂੰ ਪਿੰਜਰੇ 'ਚ ਪਾਉਣੇ ਆ। ਆਪਾਂ ਦੋਨੇ ਪਿੰਜਰੇ ਇਕੱਠੇ ਉੱਤੇ ਰਹਿਣੇ ਆ, ਮੁੜ ਕੇ ਇੱਕ ਪਿੰਜਰਾ ਥੱਲੇ ਰਹਿ ਜਾਂਦਾ। ਇਹਦੀ ਵੀ ਖੋਲ ਲਈਏ ਕਰਾਂ ਟਾਕੀ। ਚਲੋ ਵੀ ਬੱਚਿਓ, ਇਹ ਦਸਾਂ ਨੂੰ ਵੀ ਲੈ ਕੇ ਚੱਲਦੇ ਆ। ਉਹ ਤਾਂ ਮੈਂ ਥੱਲੋਂ ਹੀ ਉਡਾ ਤੇ, ਇਹਨਾਂ ਚੋਂ ਅੱਧੇ ਉੱਤੇ ਜਾ ਕੇ ਸਿੱਧੇ ਉਡਾ ਦੇਣੇ ਆ। ਅੱਜ ਛਤਰੀਆਂ ਤੇ ਨਹੀਂ ਬਿਠਾਉਣੇਗੇ, ਸਿੱਧੇ ਹੀ ਉਡਾਉਣੇ ਆ, ਮਤਲਬ ਤਾਂ ਲੈ ਜਾ ਕੇ ਫਿਰ ਉਹਨਾਂ ਨੂੰ ਵੀ ਥੱਲੋਂ ਉਡਾਉਣੇ ਸਟਾਰਟ ਕਰ ਦਾਂਗੇ। ਚਲੋ ਚਲੋ, ਗੈਂਗ ਤਕੜੀ ਆ ਪੂਰੀ ਇਹ ਵੀ। ਕੋਠੇ ਤੇ ਆਪਾਂ ਪਹੁੰਚ ਗਏ। ਆ ਬਿੱਲੀ ਫੇਰ ਆਈ ਹੋਈ ਆ। ਇਹ ਬਿੱਲੀ ਆਉਂਦੀ ਪਤਾ ਨਹੀਂ ਕਿਹੜੇ ਟਾਈਮ ਆ, ਹੁਣ ਸਮਝੋਂ ਬਾਹਰ ਆ ਗੱਲਬਾਤ। ਇਹਨੂੰ ਵੀ ਦੇਖਣਾ ਪੈਣਾ, ਜਾਂ ਰਾਤ ਨੂੰ ਆਉਂਦੀ ਆ। ਅੱਜ ਰਾਤ ਨੂੰ ਨਾ ਦਸ ਕੁ ਵਜੇ ਉੱਤੇ ਆਊਂ ਕੋਠੇ ਤੇ ਦੇਖਣ, ਜੇ ਤਾਂ ਆਈ ਹੋਈ। ਇਹ ਬੜਾ ਤੰਗ ਕਰੂ ਨਹੀਂ ਤਾਂ ਬਾਅਦ ਚ। ਬਿੱਲੀ ਨੂੰ ਵੀ ਦੇਖਣਾ ਪੈਣਾ ਕੀ ਹਿਸਾਬ ਕਿਤਾਬ ਇਹਦਾ। ਲਓ ਜੀ, ਜਿਹੜੇ ਬੱਚੇ ਸਿੱਧੇ ਉਡਾਉਣੇ ਆ ਆਪਾਂ ਉਹ ਉਡਾ ਦਈਏ ਕਰਾਂ। ਇੱਕ ਉਡਾਵਾਂਗੇ ਝਾਲਰ ਟੂਸੇ ਵਾਲਾ। ਚੱਲ ਵੀ ਅੱਜ ਸਿੱਧਾ ਹੀ ਚੱਲ। ਇਹ ਕਿਹੜਾ ਤਾਂ ਇੱਕ ਉਡਾਵਾਂਗੇ ਕਾਲਕਾਂਤਾ ਲਾਲ ਫੱਟੀ ਵਾਲਾ। ਚੱਲ ਵੀ ਅੱਜ ਤੂੰ ਵੀ ਸਿੱਧਾ ਹੀ ਚੱਲ ਪੁੱਤ। ਲੈ ਵੀ ਦੋਨੇ ਇਕੱਠੇ ਹੋ ਗਏ ਜਿਹੜੇ ਹੁਣ ਉਡਾਏ ਆ। ਹੈਂ, ਮਸਤੀ ਕਰਦੇ ਆ ਪੂਰੀ ਫੁੱਲ। ਅਗਲਾ ਉਡਾਈਏ ਜਿਹੜਾ ਸਿੱਧਾ ਕਾਲੇ ਤੇ ਹਰੇ ਟੂਸੇ ਵਾਲਾ ਤੂੰ ਹੀ ਆ। ਹਾਂ ਵੀ ਇਹੀ ਆ। ਚੱਲ ਵੀ ਚੱਲ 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 ਸਿੱਧਾ ਹੀ। ਲਓ ਵੀ ਇਹ ਵੀ ਹੋ ਗਿਆ।
ਇੱਕ ਟਾਵਰ ਵਾਲਾ ਮੇਰਾ ਜੀ ਕਰਦਾ ਇਹਨੂੰ ਬਿਠਾ ਕੇ ਉਡਾਵਾਂ, ਇੱਕ ਜੀ ਕਰਦਾ ਵੀ ਇਹਨੂੰ ਸਿੱਧਾ ਉਡਾ ਦਈਏ। ਟਾਵਰ ਵਾਲੇ ਬਾਈ ਤੈਨੂੰ ਬਿਠਾ ਲੈਣਾ ਇੱਕ ਮਿੰਟ, ਚੱਲ। ਤੇਰਾ ਡਰ ਜਿਹਾ ਲੱਗਦਾ ਨਾ ਤੈਨੂੰ, ਤਾਂ ਬਿਠਾਤਾ, ਨਹੀਂ ਤਾਂ ਤੈਨੂੰ ਵੀ ਸਿੱਧਾ ਹੀ ਉਡਾਉਣਾ ਸੀ। ਇਹਨੂੰ ਵੀ ਸਿੱਧਾ ਉਡਾ ਕੇ ਦੇਖ ਲਈਏ। ਲੈ ਬਈ, ਇਹ ਹਲੇ ਪੂਰਾ ਪ੍ਰੋਪਰ ਗਿੱਝਿਆ ਨਹੀਂ ਵੈਸੇ ਆਹ ਵਾਲਾ, ਉਡਾ ਤਾ ਪਰ ਬੈਠੂ ਜੂਗਾ। ਬਾਕੀਆਂ ਨੂੰ ਛਤਰੀ ਤੇ ਬਿਠਾ ਦਿੰਦੇ ਆ। ਚੱਲ ਤੂੰ ਵੀ ਛਤਰੀ ਤੇ ਬਾਈ, ਚੱਲ ਤੂੰ ਵੀ ਛਤਰੀ ਤੇ ਬਾਈ। ਇਹ ਤਾਂ ਉੱਡਦਾ ਹੀ ਨਹੀਂ, ਇਹਨੂੰ ਵੀ ਚੱਲ ਛਤਰੀ ਤੇ। ਆ ਵੀ ਨਹੀਂ ਉੱਡਦਾ, ਚੱਲ ਛਤਰੀ ਤੇ। ਇਹ ਉੱਡਣ ਲੱਗ ਗਿਆ, ਇਹਨੂੰ ਮਾੜਾ ਬਿਠਾ ਕੇ ਉਡਾਵਾਂਗੇ। ਇਹ ਕੱਲ ਹੋਰ ਕਿਸੇ ਪਾਸੇ ਜਾਂਦਾ ਜੀ ਆਹ ਵਾਲਾ ਬੱਚਾ। ਲਾਲ ਬਗਲ ਲਾਲ ਟੋਰੀ ਆਪਣੇ ਆਪ ਉੱਡ ਗਿਆ, ਹਰੀ ਬਗਲ ਹਰੀ ਟੋਰੀ ਆਪਣੇ ਆਪ ਉੱਡ ਗਿਆ, ਕਾਲੀ ਪੂੰਛ ਵਾਲਾ ਸਭ ਤੋਂ ਛੋਟਾ ਆਪਣੇ ਆਪ ਉੱਡ ਗਿਆ। ਇਹਨੂੰ ਤਾਂ ਦੇਖਣਾ ਪੈਣਾ, ਕਾਲੀ ਪੂੰਛ ਵਾਲੇ ਨੇ ਤਾਂ ਹੋਰ ਪਾਸੇ ਚਲੇ ਜਾਣਾ, ਇਹ ਤਾਂ ਇੰਨੇ ਵਾਲਾ ਹੈ ਨਹੀਂ ਵੀ ਉੱਡ ਗਿਆ, ਛੋਟਾ ਸੀ ਕਿਉਂਕਿ ਹਲੇ। ਟਾਵਰ ਵਾਲਾ ਵੀ ਚੱਲ ਵੀ, ਟਾਵਰ ਵਾਲਾ ਵੀ ਫਰਾਰ ਹੋ ਗਿਆ। ਕਾਲੀ ਪੂੰਛ ਵਾਲੇ ਆ ਜਾ ਆ ਜਾ ਆ ਜਾ ਆ ਜਾ ਆ ਜਾ। ਕਾਲੀ ਪੂੰਛ ਵਾਲਾ ਦੂਰ ਚਲੇ ਗਿਆ, ਇਹਨੇ ਆਉਣਾ ਨਹੀਂ ਮੁੜ ਕੇ। ਉਹ ਆਉਂਦਾ, ਇਹਦੇ ਮੂਹਰੇ ਇੱਕ ਵਾਰ ਆ ਡਰਾਈ ਮਰਵਾ ਦਿੰਦੇ ਆ ਇਹਦੀ। ਆ ਦੇ ਕਾਲੀ ਪੂੰਛ ਵਾਲਾ ਵੀ ਉੱਡਣ ਲੱਗ ਗਿਆ ਬਾਈ। ਲਾ ਲਈਏ ਕਰਾਂ ਮਾੜਾ ਜਿਹਾ ਇਹਨੂੰ। ਆ ਬਸ ਦੋ ਬੱਚੇ ਰਹਿ ਗਏ, ਇੱਕ ਆ ਰਹਿ ਗਿਆ ਬੈਠਕਾਂ ਵਾਲਾ, ਕਾਲੀ ਪੂੰਛ ਵਾਲਾ ਵੀ ਆਤਾ ਉੱਡ ਗਿਆ। ਇਹ ਤਾਂ ਰਹਿ ਵੀ ਥੋੜੀ ਗਏ ਡਾਉਣ ਨੂੰ, ਇਹਨੂੰ ਦੇਖ ਕੇ ਹੁਣ ਆਜੂ। ਕਾਲੀ ਪੂੰਛ ਵਾਲਾ ਤਾਂ ਪਾਸੇ ਨੂੰ ਹੀ ਆਈ ਜਾਂਦਾ। ਆ ਦੇਖੋ, ਆ ਛੱਡਤਾ ਆਪਾਂ ਇਹਨੇ ਗਿੜੇ ਜਿਹੇ ਕੱਢ ਕੇ ਬਹਿ ਜਾਣਾ, ਨਾਲ ਹੀ ਕਾਲੀ ਪੂੰਛ ਵਾਲਾ ਆਜੂ ਇਹਨੂੰ ਦੇਖ ਕੇ। ਉਹ ਆ ਗਿਆ ਕਾਲੀ ਪੂੰਛ ਵਾਲਾ ਵੀ, ਜਾਲ ਤੇ ਹੀ ਡਿੱਗਿਆ ਭਾਵੇਂ, ਆ ਗਿਆ ਘਰੇ। ਚੱਲ ਉੱਠ ਛਤਰੀ ਤੇ ਚੱਲ, ਕਿੱਧਰ ਛਤਰੀ ਤੇ ਚੱਲ, ਛਤਰੀ ਤੇ ਚੱਲ, ਚੱਲ ਛਤਰੀ ਤੇ। ਓਹੋ ਮਗਰ ਹੀ ਬੈਠ, ਇਹ ਗਲਤ ਕੰਮ ਆ ਥੋੜਾ ਜਿਹਾ। ਲੈ ਵੀ ਬੱਚੇ ਵਾਧੂ ਉੱਡ ਕੇ ਕਹਿੰਦੇ, ਹਰੀ ਟੌਰੀ ਹਰੀ ਬਗਲ ਵਾਲਾ, ਗੁਲਾਬੀ ਬਗਲ ਗੁਲਾਬੀ ਟੌਰੀ ਵਾਲਾ, ਬਾਕੀ ਆ ਸਾਰੇ ਹੀ। ਨਾਲ ਚੱਲ ਰਹੀ ਆ ਚਾਹ। ਬੱਚੇ ਵਾਧੂ ਉੱਡ ਗਏ, ਦੋ ਉਹ ਫਿਰਦੇ ਆ, ਪੂਰੇ ਕਰਨ ਲੱਗਾ ਹੋਇਆ ਸੀ ਨਾਲ, ਦੋ ਆ ਵੀ ਆਪਣੇ ਹੀ ਆ, ਚਾਰ ਇਹ ਹੋ ਗਏ। ਕਹਿਣ ਲਵਾਂ ਮਾੜਾ ਜਿਹਾ ਕਿੰਨੇ ਉੱਡੇ ਆਪਣੇ, ਅੱਠ ਇਹ ਆਉਂਦੇ ਆ। ਪਟਾਕੇ ਪਟੂਕੇ ਲੋਕ ਚਲਾਈ ਜਾਂਦੇ ਆ ਵਧੀਆ, ਆਪੇ ਐਕਟਿਵ ਫਿਰੀ ਜਾਂਦੇ ਆ। ਆ ਆ ਗਿਆ ਇੱਕ, ਕਾਫੀ ਉੱਡ ਗਏ, ਨਿਗਾਹ ਰੱਖਣੀ ਪੈਣੀ ਆ ਹੁਣ। ਆ ਆ ਗਏ ਬਾਕੀ ਸਾਰੇ। ਲੈ ਵੀ ਲਾਲ ਚੀਨਾ ਵੀ ਉੱਡ ਕੇ ਆ ਗਿਆ ਪੰਦਰਾਂ ਕੁ ਮਿੰਟ, ਹਰੀ ਲਾਲ ਬਗਲ ਵਾਲਾ। ਇਹ ਵੀ ਆਹ ਫੇਰ ਆ ਗਿਆ ਯਾਰ, ਕੱਲ ਵਾਲਾ ਕਿਸੇ ਦਾ ਪਤਾ ਨਹੀਂ ਕਿਹਦਾ ਇਹ। ਇਹ ਆਪਣੀਆਂ ਕੋਠੀਆਂ ਦੇ ਆਲੇ ਦੁਆਲੇ ਬੈਠੀ ਜਾਂਦਾ ਆਹ ਵਾਲਾ, ਸਮਝੋ ਬਾਹਰ ਹੈ ਕਿਹਦਾ ਵਾ। ਹੁਣ ਆਹ ਬੱਚੇ ਮਗਰ ਲੱਗ ਗਿਆ। ਲੈ ਬਾਈ ਜਿਹਦਾ ਹੈਗਾ ਲੈ ਜਾਓ ਯਾਰ ਇਹ।
ਲਾਲ ਚੀਨਾ ਵੀ ਹੁਣ ਮੁੜੂਗਾ ਇੱਕ ਵਾਰ ਦੁਬਾਰੇ। ਪਹਿਲਾਂ ਤਾਂ ਆ ਗਿਆ ਸੀ ਬਹਿਣ, ਹੁਣ ਗਿਆ ਦੁਬਾਰੇ। ਲੈ ਉਹ ਤਾਂ ਬਹਿ ਗਿਆ ਹਰੀ ਟੌਰੀ ਹਰੀ ਬਗਲ ਵਾਲਾ ਆ ਕੇ। ਉਹ ਦੇਖੋ ਰੱਤਾ ਜਿਹਾ, ਇਹ ਵੀ ਆਇਆ ਸੀ ਬਹਿਣ, ਹੁਣ ਉਹਦੇ ਨਾਲ ਰਲ ਕੇ ਪਰੇ ਹੋ ਚਲੇ ਗਿਆ, ਚਲੇ ਗਿਆ ਦੂਰ। ਹੁਣ ਤਾਂ ਉੱਡੂਗਾ ਇਹ ਵੀ ਲਾਲ ਚੀਨਾ ਹੁਣ। ਬਾਕੀ ਬੱਚੇ ਸਾਰੇ ਫਿਰ ਰਹੇ ਆ ਬਾਈ, ਅੱਧੇ ਗਾਹ ਆ ਗਏ, ਉਹ ਚਾਰ ਆਪਦੇ ਜੁੱਟ 'ਚ ਫਿਰਦੇ ਆ ਇਕੱਠੇ ਹੀ। ਲਓ ਜੀ ਸਾਰੇ ਬੱਚੇ ਭੜਕਾ ਭੜਕਾ ਲਾਈ ਜਾਂਦੇ ਆ। ਹਰੀ ਬੈਠ ਗੁਲਾਬੀ ਟੂਸੇ, ਕਾਲਾ ਲਾਲ ਟੂਸਾ ਤੇ ਘੰਡ ਝਾਲਰਾਂ ਵਾਲਾ, ਲਾਲ ਬਗਲ ਲਾਲ ਟੌਰੀ ਵਾਲਾ, ਸਾਰੇ ਬੱਚੇ ਜਿਹੜੇ ਬਿਠਾ ਲਏ। ਤੇ ਜਾਣਾ ਹੁਣ ਆਪਾਂ ਨੂੰ ਜਾਣਾ ਪੈਣਾ ਬਠਿੰਡਾ, ਬਰਨਾਲਾ ਤੇ ਰਾਏਕੋਟ, ਇਹ ਤਿੰਨੇ ਸ਼ਹਿਰਾਂ 'ਚ ਜਾ ਕੇ ਆਉਣਾ ਕੰਮ ਮਾੜਾ ਜਿਹਾ, ਸਮਾਨ ਲੈ ਕੇ ਆਉਣਾ ਕੋਠੀ ਦਾ। ਤੇ ਉਹਦੇ ਕਰਕੇ ਹੁਣ ਫਟਾਫਟ ਮੈਂ ਲਾ ਰਿਹਾ ਵਾਂ। ਜੇ ਮੈਂ ਆਈਂ ਛੱਡ ਕੇ ਜਾਂਦਾ ਉੱਡਦੇ ਤਾਂ ਲਗੜ ਲੁਗੜ ਆ ਗਈ ਤਾਂ ਕੰਮ ਰਿਸਕੀ ਹੋ ਜਾਣਾ। ਹੁਣ ਮੇਰੇ ਹਿਸਾਬ ਨਾਲ ਆਹੀ ਬੱਚੇ ਰਹਿ ਗਏ ਬਸ, ਦੋ ਚਾਰ ਪੰਜ, ਇੱਕ ਤਾਂ ਹੋਰ ਰਹਿ ਗਿਆ ਹੋਣਾ, ਛੇਵਾਂ ਆ ਜਾਂਦਾ ਵਾ ਝਾਲਰ ਰਕਾਂਤ ਵਾਲਾ। ਯਾਨੀ ਕਿ ਲਗਭਗ ਕਈ ਬੱਚੇ ਬਿਠਾ ਲਏ ਮੈਂ, ਟਾਵਰ ਵਾਲਾ ਵੀ ਬਿਠਾ ਲਿਆ ਮੈਂ। ਉਹ ਦੇਖੋ ਬੱਚੇ। ਲਓ ਜੀ ਬੱਚੇ ਪੂਰੇ ਕਰਦੇ ਆ ਹੁਣ। ਤੇ ਉਹ ਜਿਹੜਾ ਕੱਲ੍ਹ ਵਾਲਾ ਸੀਗਾ ਕਿਸੇ ਦਾ ਆ ਕੇ ਬਹਿ ਗਿਆ, ਉਹ ਆਪਣੇ ਫੇਰ ਆ ਬੱਚਿਆਂ ਦੇ ਵਿੱਚ ਭੁਲੇਖੇ ਨਾਲ ਇਹਦੇ ਵਿੱਚ ਤੜ ਗਿਆ ਸੀ, ਉਹ ਡੰਡਾ ਮਾਰ ਕੇ ਫੇਰ ਭਜਾਇਆ। ਹੁਣ ਉਹਦੇ ਉਹਦੇ ਚੱਕਰ 'ਚ ਇੱਕ ਬੱਚਾ ਮੈਨੂੰ ਆਪਦਾ ਉਡਾਉਣਾ ਪੈ ਗਿਆ ਆਹ ਵਾਲਾ, ਆਹ ਆ ਕੇ ਬਹਿ ਗਿਆ ਜੀ ਦੁਬਾਰੇ ਫੇਰ, ਪਤਾ ਨਹੀਂ ਕਿਹਦਾ ਇਹ। ਹੁਣ ਬੱਚੇ ਪੂਰੇ ਕਰਦੇ ਆ, ਬੱਚੇ ਦੇਖਦੇ ਆ ਉੱਡਦੇ ਕਿੰਨੇ ਆ, ਸਾਰੇ ਗਿਣ ਲਵਾਂ ਇਹਨਾਂ ਨੂੰ ਹੁਣ ਮੈਂ। ਆਹ ਪੰਜ ਛੇ ਕੁ ਬੱਚੇ ਆ ਰਹਿ ਗਏ, ਇੱਕ ਝਾਲਰ ਟੂਸੇ ਵਾਲਾ ਰਹਿ ਗਿਆ ਉੱਤੇ ਆ ਹਲੇ, ਉਹ ਵੀ ਆਜੂ ਲੈ ਆਊ। ਆਹ ਬਹਿਣ ਤੇ ਆ ਗਏ। ਛਤਰੀ ਭੜਕਾ ਭੜਕਾ ਕਮਲਾ ਹੋ ਗਿਆ, ਪੰਤਾਲੀ ਮਿੰਟ ਹੋ ਗਏ ਘੱਟੋ ਘੱਟ ਲਾਉਂਦੇ ਇਹਨੂੰ। ਟਾਈਮ ਨਾਲ ਜਾਣਾ, ਅੱਜ ਦੂਰ ਜਾਣਾ ਥੋੜਾ ਜਿਹਾ ਕੰਮ। ਤੇ ਉਹ ਕਬੂਤਰ ਬਾਈ ਤੰਗ ਬਹੁਤ ਕਰਦਾ ਵਾ, ਦੁਬਾਰੇ ਉਡਾਤਾ ਮੈਂ ਜਿਹੜਾ ਆਪਣੇ ਆ ਕੇ ਬਹਿੰਦਾ ਸੀਗਾ, ਫੇਰ ਬਹਿ ਗਿਆ ਸੀਗਾ, ਪਤਾ ਵੀ ਨਹੀਂ ਲੱਗਣ ਦਿੰਦਾ ਕਦੋਂ ਛਤਰੀ ਤੇ ਬਹਿ ਜਾਂਦਾ ਆ ਕੇ। ਆਜੋ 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 ਆਜੋ। ਆ ਝਾਲਰ ਵਾਲਾ ਵੀ ਆ ਗਿਆ ਬਾਈ। ਬਾਈ ਇਹਨਾਂ ਨੂੰ ਬਿਠਾਉਣਾ ਮੈਂ ਫਿਰ, ਅੱਜ ਜਾਣਾ ਵਾ ਥੋੜਾ ਜਿਹਾ, ਨਹੀਂ ਤਾਂ ਇਹਨਾਂ ਨੂੰ ਬਾਰਾਂ ਇੱਕ ਦੋ ਵਜੇ ਤੱਕ ਉਡਾਉਣਾ ਸੀਗਾ, ਵਧੀਆ ਉੱਡ ਜਾਂਦੇ ਸੀ ਉਹਨਾਂ ਕੁ। ਅੱਜ ਟਾਈਮ ਨਾਲ ਹੀ ਲਾਉਣੇ ਪੈ ਗਏ, ਆ ਗਏ ਬਾ ਬਹਿੰਦੇ ਆ ਇਹ ਹੌਲੀ ਹੌਲੀ, ਇੱਕ ਇੱਕ ਦੋ ਦੋ ਐਂ ਬਹਿ ਕੇ ਚਲੇ ਜਾਂਦੇ ਆ, ਕਈ ਵਾਰ ਇਕੱਠੇ ਹੀ ਬਹਿ ਸਕਦੇ ਆ ਇਹ। ਸਾਰੇ ਬੱਚਿਆਂ ਦੇ ਸਪਰੇਅ ਮਾਰਤੀ, ਸਾਰੇ ਭਿਉਂਤੇ ਆ। ਦੇਖੋ ਆਹ ਬੱਚੇ ਵੀ ਭਿਉਂਤੇ ਸਾਰੇ ਚੰਗੀ ਤਰ੍ਹਾਂ। ਇਹ ਤਾਂ ਭਿਉਂਤੇ ਆ, ਉਹ ਜਿਹੜਾ ਕੱਲ੍ਹ ਵਾਲਾ ਕਬੂਤਰ ਆ ਬਾਰ-ਬਾਰ ਬੈਠੇ ਜਾਂਦੇ, ਬੱਚਿਆਂ ਦੇ ਨਾਲ ਵੀ ਬਹਿ ਗਏ ਆ ਕੇ, ਤਾਂ ਕਰਕੇ ਸਾਰੇ ਬੱਚੇ ਭਿਉਂਤੇ। ਥੱਲੇ ਲੈ ਕੇ ਜਾਣ ਤੋਂ ਪਹਿਲਾਂ ਮੈਂ ਕਿਹਾ ਨਾਲ ਧੁੱਪ ਲੱਗ ਜੂ। ਉਹ ਬੈਠਾ ਉਹ ਕਬੂਤਰ ਜਿਹਾ ਵੀ, ਆਹ ਕਬੂਤਰ ਦੀ ਵਜ੍ਹਾ ਨਾਲ ਸਾਰਾ ਕੁਝ ਕੀਤਾ ਵਾ ਇਹ। ਬਸ ਤਿੰਨ ਬੱਚੇ ਰਹਿ ਗਏ, ਉਹ ਛਤਰੀਆਂ ਕੋਲੋਂ ਮੁੜ ਜਾਂਦੇ ਆ, ਬਾਹਾਂ ਉਹਨਾਂ ਨੇ ਥੱਕਣ, ਬਾਹਾਂ ਥਕਾਤੀਆਂ ਉਹਨਾਂ ਨੇ, ਹੁਣ ਉਹ ਚੜ੍ਹ ਗਏ ਆਪ, ਜਮਾਂ ਛਤਰੀਆਂ ਕੋਲੋਂ ਮੁੜ ਜਾਂਦੇ ਆ। ਫਿਰ ਮੈਂ ਕੀ ਕੀਤਾ, ਸਾਰੇ ਬੱਚੇ ਮੈਂ ਕਿਹਾ ਤਾੜੀ ਹੋਇਆ ਧੁੱਪੇ ਕਰ ਇਹਨਾਂ ਨੂੰ ਮਾੜਾ ਜਿਹਾ, ਤੇ ਇਹਨਾਂ ਸਾਰਿਆਂ ਦੇ ਨਾ ਸਪਰੇਅ ਛਿੜਕਤੀ ਐਨ ਪੂਰੇ ਚੰਗੀ ਤਰ੍ਹਾਂ ਗਿੱਲੇ ਜਿਹੇ ਕਰਤੇ ਵੀ ਤਸੱਲੀ ਬਖਸ਼ ਭਿਉਂਤੇ ਜਾਣ, ਕਹਿਣ ਦਾ ਭਾਵ। ਹੁਣ ਵਧੀਆ ਆਨੰਦ ਜਿਹਾ ਲੈਂਦੇ ਆ। ਆਹ ਦੇਖੋ ਆਹ ਵੀ ਗਿੱਲੇ ਕਰਤੇ, ਪਰਲੇ ਪਾਸੇ ਨੂੰ ਹੋ ਜਾਓ, ਧੁੱਪ ਜਿਹੀ ਲੱਗ ਜੂ ਤੁਹਾਨੂੰ। ਜਾਂ ਇਹਨਾਂ ਨੂੰ ਨੈੱਟ 'ਚ ਛੱਡ ਦਿੰਦੇ ਆ, ਇਹਨਾਂ ਆਹ ਬੱਚਿਆਂ ਨੂੰ ਨੈੱਟ 'ਚ ਛੱਡ ਦਿੰਦੇ ਆ ਚੰਗੀ ਤਰ੍ਹਾਂ, ਫਿਰ ਉਹ ਹੋ ਜਾਣਗੇ, ਸੁੱਕ ਜਾਣਗੇ। ਬੱਚੇ ਸਾਰੇ ਧੁੱਪੇ ਛੱਡਤੇ, ਇਹਨਾਂ ਨੂੰ ਸਪਰੇਅ ਨਾਲ ਆਪਣਾ ਭਿਉਂਤਾ ਹੋਇਆ ਵਾ, ਸੁੱਕ ਜਾਣਗੇ ਇੱਥੇ ਚੰਗੀ ਤਰ੍ਹਾਂ। ਆਹ ਬੱਚਿਆਂ ਨੇ ਤਾਂ ਇੱਥੇ ਹੀ ਸੁੱਕ ਜਾਣਾ, ਇਹਨਾਂ ਨੂੰ ਸਿੱਧੀ ਧੁੱਪ ਪੈਂਦੀ ਆ ਉੱਤੋਂ।
ਆਹ ਡੰਡਾ ਜਿਹਾ ਵਿੱਚ ਡੈਪੇ ਆ, ਇਹਨੂੰ ਹੋਰ ਧੁੱਪੇ ਕਰ ਦੇਣੇ ਮਾੜਾ ਚੰਗੀ ਤਰ੍ਹਾਂ ਧੁੱਪ ਪਊ ਉਰੇ। ਉਹ ਕਬੂਤਰ ਆ ਫੇਰ ਬਹਿ ਗਿਆ ਸੀ ਦੁਬਾਰੇ ਆ ਕੇ ਇੱਥੇ। ਲਓ ਜੀ, ਮੈਂ ਕਿਹਾ ਧੁੱਪੇ ਕੱਢੇ ਤਾਂ ਹੈਗੇ ਹੀ ਆ, ਇੱਕ ਵਾਰ ਹੋਰ ਚੰਗੀ ਤਰ੍ਹਾਂ ਭਿਉਂ ਦਿੰਨੇ ਆ। ਇਹ ਜਿੰਨੀ ਸਪਰੇਅ ਇਹਨਾਂ ਨੂੰ ਲੱਗ ਗਈ ਉਨੀ ਤਾਂ ਚੰਗੀ ਹੋਈ ਆ ਇਹਦੇ ਲਈ, ਸਾਰਿਆਂ ਲਈ। ਇਹ ਇੱਥੇ ਬੈਠਿਆਂ ਨੂੰ ਗਿੱਲੇ ਕਰ ਦਿੰਨੇ ਆ ਮਾੜਾ ਮਾੜਾ ਐਨ ਪੂਰੀ। ਹੁਣ ਹੁਣ ਪੂਰੀ ਵਧੀਆ ਲੱਗ ਗਈ ਇਹਨਾਂ ਨੂੰ। ਹੁਣ ਸੁੱਕ ਲੈਣ ਵਾਸਤੇ ਆਪਦੇ ਆਪ ਨੂੰ, ਫੇਰ ਇਹਨਾਂ ਨੂੰ ਥੱਲੇ ਲੈ ਜਾਂਗੇ। ਹੁਣ ਇਹਨਾਂ ਤੇ ਕੋਈ ਵਾਇਰਸ ਨਹੀਂ ਆਊਗਾ। ਉਹ ਬੱਚ ਕਬੂਤਰ ਆ ਮੈਂ ਫੇਰ ਦੁਬਾਰੇ ਉਡਾਇਆ ਇਹ ਤੇ ਬਹਿ ਕੇ ਆਹ ਛਤਰੀ ਤੇ ਹੁਣ ਆ ਕੇ ਉਹ ਫੇਰ ਭਜਾਇਆ ਉਰੋਂ। ਉਹ ਆਪਣੇ ਘਰੇ ਆਈ ਜਾਂਦਾ, ਪਤਾ ਨਹੀਂ ਕੀ ਚੱਕਰ ਆ। ਆਪਣਾ ਤਾਂ ਹੈ ਨਹੀਂਗਾ ਉਹ, ਆਪਣੇ ਘਰੇ ਆਈ ਜਾਂਦਾ, ਪਰ ਇਹਨਾਂ ਦੇ ਤਾਂ ਮੈਂ ਮਾਰਤੀ ਸੀਗੀ। ਇਹ ਦੁਬਾਰੇ ਭਿਉਂਤੇ ਥੋੜੇ ਥੋੜੇ ਹੋਰ। ਅੱਜ ਚੱਜ ਨਾਲ ਪਾ ਦੇਣੀ, ਹੁਣ ਰੋਜ਼ ਰੋਜ਼ ਨਹੀਂ ਮਾਰਦੇ ਫਿਰ ਇਹਨਾਂ ਤੇ। ਇੱਕ ਵਾਰ ਚੱਜ ਨਾਲ ਭਿਉਂਤੇ ਇਹ। ਚੱਕੋ, ਹੁਣ ਇਹ ਸੁੱਕੇ ਤੇ ਸਾਰੇ ਬੱਚੇ ਥੱਲੇ ਲੈ ਜਾਂਗੇ। ਆਹ ਰੱਖ ਦਈਏ ਕਿ ਨਾ ਹਵਾ ਕੱਢ ਕੇ। ਦੋ ਬਿਠਾ ਤੇ ਡੋਲੀ ਤੇ, ਦਸ ਦਸ ਬਿਠਾ ਤੇ ਉਹ ਛਤਰੀ ਤੇ, ਬਾਕੀ ਮੈਂ ਇਹ ਚ ਕੱਢ ਤੇ। ਮੈਂ ਕਿਹਾ ਜਦੋਂ ਬਾਹਰ ਬੈਠਣਗੇ, ਖਾਜ ਖੂਜ ਕਰਨਗੇ, ਪਿੰਡਾ ਸੁਕਾ ਲੈਣਗੇ ਆਪਦਾ। ਡੋਲੀ ਦੇ ਅੰਦਰ ਤਾਂ ਘੁੰਗੜ ਕਹਿ ਕੇ ਜੇ ਬਹਿ ਗਏ ਸੀ, ਹੁਣ ਕਿਹੜਾ ਨੇ ਉੱਡਣਾ। ਗਿੱਲੇ ਕਰਤੇ ਆਪਾਂ ਚੰਗੀ ਤਰ੍ਹਾਂ। ਬਸ ਜਦੋਂ ਹੀ ਸੁੱਕਣ ਲੱਗਣਗੇ ਜਦੀ ਆਪਾਂ ਡੋਲੀ 'ਚ ਤਾੜ ਦਨੇ ਆ। ਇਹ ਸਾਰਿਆਂ ਦੇ Virkon ਐਸ ਦੀ ਸਪਰੇਅ ਮਾਰਤੀ ਆਪਾਂ। ਸਾਢੇ ਗਿਆਰਾਂ ਹੋ ਗਏ ਬਈ, ਇੱਕ ਬੱਚਾ ਰਹਿ ਗਿਆ। ਜਿੱਦਾਂ ਮੈਂ ਛਤਰੀਆਂ ਭੜਕਾਈ ਜਾਂਦਾ, ਆਹ ਸਾਰੇ ਤਾੜ ਲਏ। ਆਹ ਝਾਲਰ ਵਾਲਾ ਹੁਣੇ ਬੈਠਾ ਵਾ ਤੇ ਉਹ ਘੰਡ ਘੰਡ ਬੈਠ ਕਾਂਤ ਵਾਲਾ ਵੀ ਹੁਣੇ ਬੈਠਾ ਜਿਹੜਾ ਬੈਠਾ ਵਾ। ਬਾਕੀ ਉਹ ਆਪਣੇ ਤਾੜੇ ਹੀ ਹੋਏ ਸੀਗੇ। ਬੈ ਇੱਕ ਰਹਿ ਗਿਆ ਘੰਡ ਬੈਠ ਕਾਂਤ ਵਾਲੇ ਦਾ ਭਾਈ ਵੱਡਾ, ਉਹ ਵੀ ਮੈਂ ਇਹਦਾ ਨਾ ਕਿੱਥੇ ਫਿਰਦਾ ਹੋ ਜਾਂਦਾ। ਆ ਰਹਿ ਗਿਆ ਬਸ ਕੱਲਾ। ਬਹਿਣ ਆ ਗਿਆ ਸੀ, ਦੁਬਾਰੇ ਮੁੜ ਗਿਆ ਆਲਾ। ਬਸ ਹੁਣ ਜਦੋਂ ਨੀਵਾਂ ਆਇਆ ਆਪਾਂ ਮੁੜ ਨਹੀਂ ਦੇਣਾ ਇਹਨੂੰ, ਲਾਹ ਲੈਣਾ। ਬੈ ਇੱਕ ਬੱਚਾ ਰਹਿ ਗਿਆ, ਇਸ ਤੋਂ ਬਾਅਦ ਤਾੜ ਕੇ ਛੇਤੀ ਅਸੀਂ ਕੰਮ ਨਿਬੇੜ ਕੇ ਸ਼ਾਮ ਨੂੰ ਆ ਜਾਂਗੇ। ਫਿਰ ਸ਼ਾਮ ਨੂੰ ਵਲੌਗ ਸ਼ੂਟ ਕਰਾਂਗੇ ਬਾਕੀ ਸਾਰਾ। ਬਾ ਬੱਚਾ ਬਹਿ ਜੂ, ਉਦੋਂ ਬਾਅਦ ਕੱਪੜੇ ਚੇਂਜ ਕਰਕੇ ਬਸ ਜਾਣਾ ਹੀ ਆ। ਮੈਂ ਸਮਝ ਲਓ ਬੱਚੇ ਕਰਕੇ ਖੜੇ ਆ, ਜੇ ਚਲੇ ਗਏ ਬੱਚੇ ਦਾ ਕੀ ਪਤਾ ਲਗੜ ਲੈ ਜਾਏ ਕੋਈ ਹੋਰ, ਆਪਾਂ ਜਾ ਨਹੀਂ ਸਕਦੇ, ਬੱਚਾ ਲਾ ਕੇ ਹੀ ਜਾਵਾਂਗੇ। ਬਾ ਇੱਕੋ ਬੱਚਾ ਰਹਿ ਗਿਆ, ਉਹਨੂੰ ਲਾਉਣਾ ਹੁਣ। ਲਓ ਜੀ, ਵਧੀਆ ਹੋ ਗਿਆ, ਬੱਚੇ ਲਾਹ ਲਏ। ਆਹ ਦੇਖੋ ਆ ਗਈ ਲਗੜ ਵੀ ਆ ਗਈ। ਹੁਣ ਇਹ ਇੱਕ ਅੱਧੇ ਤੇ ਵਾਰ ਕਰੂਗੀ। ਪਟਾਕਾ ਆਪਣਾ ਉਹ ਚ ਪਾਇਆ ਹੀ ਹੋਇਆ ਵਾ, ਜਦੀ ਛੱਡ ਦੇਣਾ। ਆਪਣਾ ਇੱਕ ਬੱਚਾ ਫਿਰਦਾ, ਇਹੋ ਜਿਹੀ ਉਹਨੂੰ ਹੀ ਪੈ ਜਾਂਦੀ ਹੁੰਦੀ ਆ। ਇਹਨੇ ਅਟੈਕ ਕਰਨਾ ਹੀ ਕਰਨਾ ਹੁਣ, ਇਹ ਪੂਰੇ ਮੂਡ ਚ ਆਈ ਆ ਪਿੱਛੋਂ। ਬੱਚਾ ਆਪਣਾ ਮੈਨੂੰ ਨਿਗਾਹ ਆਪਣਾ ਇੱਕ ਬੱਚੇ ਤੇ ਰੰਗ ਵੀ ਬਹੁਤ ਫਿੱਕਾ ਵਾ, ਪਤਾ ਵੀ ਨੀ ਲੱਗਣਾ ਕਿਹੜਾ ਇਹਨਾਂ ਚੋਂ। ਆ ਆ ਗਿਆ ਬੱਚਾ ਦਾ ਥੱਲੇ ਆ ਗਿਆ। ਆ ਆਪਣਾ ਬੱਚਾ ਆ ਗਿਆ। ਲੋ ਲਗੜ ਪੈ ਗਈ ਬਾਈ, ਚੱਕ ਪੈ ਗਈ। ਦੇਖੋ ਛੂਟਾ ਮਾਰਦੀ, ਦੇਖੋ ਪੈ ਗਈ ਲਗੜ ਬਾਈ। ਪਈ ਕਿਹਨੂੰ ਐ ਨਹੀਂ ਪਤਾ ਹਲੇ। ਦੇਖੋ ਦੇਖੋ ਛੂਟਾ ਵੱਟਦੀ। ਇਹਨੇ ਇੱਕ ਅੱਧੀ ਨੂੰ ਇਕੱਠੀ ਹੋ ਜਾਣਾ। ਆਪਣਾ ਬੱਚਾ ਕਿੱਥੇ, ਉਹਨੂੰ ਭੜਕਾ ਲਈਏ ਮਾੜਾ ਜਿਹਾ, ਹੋਰ ਆਪਣੇ ਵਾਲੇ ਦੇ ਆ ਜਾਵੇ। ਆਪਣਾ ਬੱਚਾ ਨੀਵਾਂ ਆਇਆ ਸੀ, ਪਤਾ ਨਹੀਂ ਕਿੱਧਰ ਗਿਆ। ਆਹ ਤੇ ਫਿਰਦਾ ਡਰਿਆ ਜਿਹਾ। ਆ ਜਾ ਆ ਜਾ।
ਆ ਜਾ ਆ ਜਾ ਆ ਜਾ ਆ ਜਾ, ਨਹੀਂ ਲਗੜ ਦੇ ਮੂੰਹ 'ਚ ਆਏਗਾ। ਲਓ ਬਈ, ਲਗੜ ਪੈਣ ਲੱਗ ਗਈ। ਦੋ ਵਾਰ ਬੱਚਿਆਂ ਮਗਰ ਪਈ ਕਿਸੇ ਦੇ, ਫੜਿਆ ਨਹੀਂ ਗਿਆ ਤੋਂ, ਪਰ ਹਲੇ ਵੀ ਇੱਥੇ ਹੀ ਫਿਰਦੀ ਆ। ਆਪਣਾ ਬੱਚਾ ਇੱਕ ਰਹਿ ਗਿਆ ਬਸ, ਆ ਆ ਗਿਆ ਉਹਦਾ ਡਰ ਕੇ ਵਿਚਾਰਾ ਥੱਲੇ। ਇਹਨੇ ਤਾਂ ਜਾਣਾ ਬਹਿ। ਆਪਣਾ ਬੱਚਾ ਨੀਵਾਂ ਆ ਗਿਆ, ਕਿਸੇ ਦੇ ਬੱਚਿਆਂ ਨੂੰ ਪਈ ਜਾਂਦੀ ਆ ਲਗੜ। ਆਪਾਂ ਬਚਾ ਦਾਂਗੇ ਅਗਲੇ ਦਾ। ਆਪਣਾ ਪਟਾਕਾ ਪਾਇਆ ਹੋਇਆ, ਹੋਰ ਪਿੰਡ 'ਚ ਕੋਈ ਚਲਾਉਂਦਾ ਨਹੀਂ ਪਟਾਕਾ। ਆਹ ਫਿਰਦੀ ਆ, ਦੋ ਤਿੰਨ ਵਾਰ ਪੈ ਗਈ ਸੀ ਇਹ ਆਪ ਬਾਈ। ਆ ਇੰਨਾ ਭਜਾਇਆ ਡਰਾ ਡਰਾ ਕੇ, ਇੰਨਾ ਭਜਾਇਆ ਡਰਾ ਡਰਾ ਕੇ, ਫੇਰ ਬਹਿ ਗਿਆ ਸਾਡੇ ਆ ਕੇ। ਕਿੰਨੀ ਕੁ ਵਾਰ ਬੰਦਾ ਸਪਰੇਅ ਮਾਰੀ ਜਾਵੇ ਹੁਣ? ਹੁਣ ਇਹਨੂੰ ਫੇਰ ਲਾਸਟ ਵਾਰ ਡਾ ਕੇ ਬਸ ਸਾਰੀਆਂ ਛਤਰੀਆਂ ਥੱਲੇ ਕਰਨ ਲੱਗਿਆ ਮੈਂ। ਆਹ ਤਾਂ ਜਿਹੜੀ ਇੱਥੇ ਇੱਕ ਖੜੀ ਕਰ ਜਾਂਦੇ ਹੁੰਦੇ ਛਤਰੀ, ਉਹ ਵੀ ਥੱਲੇ ਕਰਤੀ ਇਹਦੇ ਚੱਕਰ 'ਚ। ਹੁਣ ਆਹ ਬਸ ਸਾਰੇ ਬੱਚੇ ਬਿਠਾ ਲਏ ਮੈਂ, ਲਾਸਟ ਬੱਚਾ ਹੀ ਬਹਿ ਗਿਆ ਬਸ। ਹੁਣ ਚੱਲਦੇ ਆ ਬਸ ਉਰੋਂ। ਇਹਨੂੰ ਲਾਸਟ ਵਾਰ ਡਾਉਣਾ ਇਸ ਤੋਂ ਬਾਅਦ। ਹੁਣ ਹੁਣ ਆਪਦਾ ਸਾਰਾ ਦਿਨ ਧੁੱਪੇ ਆਪੇ ਭਟਕੀ ਜਾਊ, ਕਿਸੇ ਦੇ ਘਰੇ ਚੱਲੇ ਆ ਤੂੰ, ਹੋਰ ਕਿਸੇ ਦੇ ਘਰੇ ਚੱਲਿਆ, ਦੱਸ ਸਾਡੇ ਕੋਲ ਦਾ ਤੇਰਾ ਕੀ ਲੈਣ ਦੇਣਾ। ਇਹਨੂੰ ਹੁਣ ਡਾਉਣਾ, ਇਹਨੂੰ ਖੜ ਜੋ ਯਾਰ। ਸਾਰੇ ਬੱਚੇ ਭਰ ਲਏ ਬਾਈ, ਸਾਰੇ ਬੱਚੇ ਪੂਰੇ ਆ। ਸਾਰਾ ਕੁ ਅੰਦਰ ਲਾਤਾ, ਛਤਰੀਆਂ ਛੁਤਰੀਆਂ ਸਾਰਾ ਕੁ। ਹੁਣ ਬਾਹਰ ਕੁਛ ਨਹੀਂ। ਹੁਣ ਇਹ ਇਹ ਬੈਠਿਆ ਤਾਂ ਜਾਲ ਤੇ ਆ ਕੇ ਬੈਠੂਗਾ ਕਿ ਨਾ ਆਪਾਂ ਇੱਥੋਂ ਇਹਨੂੰ ਡਾ ਜਾਣਾ ਵਾ ਤੇ ਫੇਰ ਆਪਦਾ ਜਿੱਥੇ ਮਰਜ਼ੀ ਆਵੇ। ਇੱਕ ਵਾਰ ਇਹਨੂੰ ਡਾ ਜਾਣਾ, ਪਟਾਕਾ ਮਾਰ ਜਾਂਦੇ ਆ ਇਹਦੇ ਕੋਲ ਜਾ ਕੇ, ਉੱਧਰ ਨੂੰ ਜਾ ਕੇ ਪਟਾਕਾ ਮਾਰ ਕੇ ਡਰਾ ਦਿੰਦੇ ਆ ਇਹਨੂੰ ਥੋੜਾ ਜਿਹਾ। ਚਲੇਗਾ ਤਾਂ ਚਲੇਗਾ, ਨਹੀਂ ਤਾਂ ਨਾ ਸਹੀ, ਮੁੜ ਕੇ ਤਾਂ ਆਪਾਂ ਚੱਲੇ ਹੀ ਆ ਘਰੋਂ। ਇੱਥੇ ਪਟਾਕਾ ਲਾ ਆਉਂਦੇ ਆ ਇੱਕ। ਲੈ ਵੀ ਸ਼ਾਮ ਦਾ ਟਾਈਮ ਹੋ ਗਿਆ, ਕਹਿੰਦੇ ਸਾਰਿਆਂ ਨੂੰ ਦਾਣਾ ਪਾਣੀ ਪਾਤਾ, ਸਾਰਿਆਂ ਨੂੰ ਪ੍ਰੋਪਰ ਦਾਣਾ ਪਾਣੀ ਪਾਤਾ, ਖਾਈ ਜਾਂਦੇ ਆ। ਤੇ ਪਿੱਲੀਆਂ ਇੱਟਾਂ ਜ਼ਰੂਰ ਪਾਇਆ ਕਰੋ ਬਾਈ। ਆਹ ਆਪਣਾ ਪਿੱਲੀਆਂ ਇੱਟਾਂ ਵਾਲਾ ਅੱਡਾ ਕੀਤਾ ਹੋਇਆ ਇੱਕ ਪਾਸੇ। ਇੱਥੇ ਆਪਾਂ ਰੋਜ਼ ਜਦੋਂ ਜੀ ਕਰਦਾ ਕੁੱਟ ਜਾਈਦਾ ਤੇ ਇਹ ਖਾ ਜਾਂਦੇ ਚੱਕ ਕੇ। ਹੁਣ ਇਹ ਤਿਆਰ ਹੀ ਆ ਖਾਣ ਨੂੰ। ਇੱਕ ਕਬੂਤਰ ਆਪਣਾ ਥੋੜਾ ਢਿੱਲਾ ਚੱਲਦਾ, ਦੇਖੋ। ਇਹਨੂੰ ਸੈੱਟ ਕਰਨ ਲੱਗਾ, ਇਹਦੀ ਮੈਡੀਸਨ ਚੱਲ ਰਹੀ ਆ ਦੋ ਦਿਨਾਂ ਤੋਂ, ਹੁਣ ਬਹੁਤ ਫਰਕ ਪੈ ਗਿਆ। ਇਹਨੂੰ ਅੱਡ ਰੱਖਿਆ ਹੋਇਆ ਸਾਰਿਆਂ ਤੋਂ ਵੀ ਕਿਸੇ ਹੋਰ ਨੂੰ ਨਾ ਆਵੇ, ਤਾਂ ਹੀ ਆਪਾਂ ਖੁੱਡੇ ਖਾਡੇ ਸਾਫ ਪੂਰੇ ਰੱਖ ਪੂਰੇ ਸਾਫ਼ ਕਰਕੇ ਰੱਖੀਦੇ ਆ, ਕੋਈ ਵੀ ਬਿਮਾਰੀ ਠਮਾਰੀ ਨਾ ਆਵੇ। ਤੇ ਜਿਹੜਾ ਕਬੂਤਰ ਆਪਣੇ ਬਹਿੰਦਾ ਸੀਗਾ, ਉਹ ਆਪਣੇ ਆ ਥੱਲੇ ਵੀ ਉਤਰਿਆ ਹੋਇਆ ਸੀ, ਉਹ ਫੇਰ ਭਜਾਤਾ ਉਹਨੂੰ। ਹੁਣ ਆਪਾਂ ਦੇਖੋ ਰੂੜੀ ਚੁੱਕਦੇ। ਰੂੜੀ ਦਾ ਕਬੂਤਰਾਂ ਨੂੰ ਵਰਦਾਨ ਹੀ ਇੱਕ ਹਿਸਾਬ ਦਾ, ਇੰਨੀ ਜ਼ਰੂਰੀ ਆ ਰੂੜੀ ਪਾਉਣੀ। ਰੂੜੀ ਪਾਉਣੀ ਦਾ ਬੜਾ ਤਕੜਾ ਕੰਮ ਆ ਇਹਨਾਂ ਨੂੰ। ਜਿੰਨੀ ਰੂੜੀ ਇਹਨਾਂ ਦੇ ਅੰਦਰ ਜਾਊ ਉਨਾ ਵਧੀਆ ਹੀ ਆ। ਦੇਖੋ ਬੱਚੇ ਵੀ ਆਪਣੇ ਦਾ ਰੂੜੀ ਨੂੰ ਪੈਂਦੇ ਆ, ਆਹ ਦੇਖ ਲਓ। ਆ ਹੁਣ ਦੇ ਬੱਚੇ, ਇਹਨਾਂ ਨੂੰ ਕੀ ਪਤਾ ਰੂੜੀ ਦਾ, ਖਾਂਦੇ ਆ ਨਾ ਭੱਜ ਭੱਜ ਕੇ। ਬਹੁਤ ਤਕੜੀ ਚੀਜ਼ ਰੂੜੀ ਆ ਬਾਈ।